ਇਹ ਸਭ ਤੋਂ ਜ਼ਿਆਦਾ ਖਤਰਨਾਕ ਰਾਹ।
ਆਹ ਰਾਹ ਸਭ ਤੋਂ ਮਾੜਾ ਹੀ ਸਾਲਾ ਭੈਣ ਚੋਦ।
ਵੇਖੋ ਜੀ, ਇੰਨਾ ਹੀ ਰਾਹ ਆ ਗਾੜੀ। ਇਹ ਕੁੱਲ ਮਿਲਾ ਕੇ ਮੋਟਰਸਾਈਕਲ ਵਾਲਾ ਰਾਹ ਬਹੁਤ ਵਧੀਆ।
ਫੇਰ ਆ ਕੇ ਉੱਥੇ ਡਿੱਗ ਪਿਆ ਕਿ
ਇੱਥੇ ਉਹ ਨਹੀਂ, ਗੱਲ ਸੱਚੀ ਕਰਨੀ ਚਾਹੀਦੀ ਨਾ। ਹੁਣ ਆ ਇੱਥੇ ਆਵੇ ਗੱਡੀ, ਗੱਡੀ ਪੂਰੀ ਪੂਰੀ ਜਾਣ ਦੀ ਰਾਹ ਦੇ ਵਿੱਚ।
ਜਾਨ ਤੇ ਡਈ ਨਾ।
ਹਾਂ, ਜਾਣ ਡਈ ਵੀਰ, ਮੈਂ ਕਦੋਂ ਕਹਿੰਦਾ ਨਹੀਂ ਜਾਣ ਡਈ, ਪਰ ਉੱਦਾਂ ਮੈਂ ਜਿਹੜਾ ਸਲਾਹ ਦੇ ਸਕਦਾ ਮੈਂ। ਪੁਲ ਆ ਗਿਆ।
ਆ ਗਿਆ ਨੇ ਬਿੱਲੋ ਉਹੀ ਟਾਈਮ।
ਲਓ ਜੀ, ਲਓ ਜੀ, ਆ ਗਿਆ ਪੁਲ, ਪਹਾੜਾਂ 'ਚ ਪੁਲ।
ਪੁਲ ਚ ਪਹਾੜ। ਇਹ ਮੈਂ ਨਾ ਪੁਲ
ਇਹ ਵੀ ਇੱਕ ਪਹਾੜ ਨੂੰ ਦੂਜੇ ਪਹਾੜ ਨਾਲ ਜੋੜਨ ਵਾਸਤੇ ਪੁਲ ਬਣਿਆ।
ਹੂੰ
ਨਹੀਂ ਇੱਥੇ ਰਾਹ ਮੁੱਕ ਜਾਣਾ ਸੇਵਕਾ।
ਸਿਵਕਾ ਪੁਲ ਬਚਿਆ ਕਿੱਦਾਂ ਵਾ, ਜਿੰਨਾ ਪੱਥਰ ਉੱਤੇ ਰੜ ਕੇ ਹੁੰਦਾ।
ਹੂੰ ਬਚਿਆ ਇਦਾਂ ਵੀ ਪੱਥਰ ਡੇਗਦਾ ਰਿਹਾ, ਪਰ ਸਾਈਡ ਸਾਈਡ ਤੇ ਡੇਗਦਾ ਰਿਹਾ। ਬਾਕੀ ਘਬਰਾਉਣ ਵਾਲੀ ਗੱਲ ਨਹੀਂ, ਗਾੜੀ ਬਣੀ ਸੜਕ ਵੀ ਆਊ। ਆ ਵੇਖੋ ਹੁਣ ਦੋ ਗੱਡੀਆਂ ਆ ਜਾਂਦੀਆਂ ਨਾ ਜਦੋਂ, ਫਿਰ ਕ੍ਰਾਸਿੰਗ ਤੇ ਬੜਾ ਚੱਕਰ ਪੈਂਦਾ ਹੈ।
ठीक है साहब, पहुंच जाएंगे ना,
हाँ जी जी जी
सीधा सीधे।
कोई दिक्कत तो नहीं आएगी ना
बस रो, रोड ही था बस।
नहीं नहीं,
भाई? ऐसी है ना या इससे भी ज्यादा बुरी है?
ऐसे नहीं नहीं, ऐसे ही ऐसे ही है।
ना ना ऐसे
पहुंच जाएंगे ना वाहेगुरु।
बढ़िया। पंद्रह किलोमीटर रह गया।
हाँ, वो तो नेट से है, लेकिन गाड़ियां कम चल रही हैं, हमें नहीं पता था कि।
हाँ, ऊपर से है ना,
वो ऊपर वाला रोड है, उससे ज्यादा पड़ता है वो।
हाँ, उससे टाइम भी ज्यादा लगता होगा।
चार टाइम ज़्यादा है।
चलो, अब कल या तो वहीं से वापस चले जाएंगे।
हाँ, बहुत बढ़िया, ऐसे ही है।
वैसे
चलो जी, वाहिगुरु कृपा करे।
ਓਕੇ ਜੀ।
ਉਹ ਵੀ ਘਬਰਾਇਆ ਪਿਆ।
ਉਹ ਵੀ ਨਹੀਂ ਹੁੰਦਾ ਹੈ ਨਾ ਵੀ ਰੋਡ ਹੀ ਇਦਾਂ ਦਾ।
ਨਹੀਂ ਹੁੰਦਾ ਹੀ ਆ ਵੀ ਉਹ ਇਹ ਆ ਜਿੱਦਾਂ ਅਸੀਂ ਵੀ ਉੱਥੋਂ ਪੈ ਗਏ ਵੀ ਸੁੰਨ ਛਾਣੀਆਂ।
ਹੂੰ
ਵਾਹਿਗੁਰੂ ਕਿਰਪਾ ਕਰੋ। ਪਹਿਲਾਂ ਵੇਖਿਆ ਜੀ ਬਾਹਮਣ ਜਿਹਨੇ ਵਾਹਿਗੁਰੂ
ਹੂੰ ਬੜਾ ਹੀ ਪੁੱਛਿਆ ਉਹਨੇ, ਨਹੀਂ ਤੇ ਹਿੰਦੀ ਮੁੱਕ ਜਾਣੀ ਸਾਰੀ।
ਮਾਮਾ ਪੰਜਾਬੀ ਦੇ ਬੋਲਣ ਡਿਆ।
ਉਹ ਨਹੀਂ, ਪੰਜਾਬੀ ਥੋੜਾ ਸੀ, ਹਿੰਦੀ ਡਿਆ ਲੈ।
ਹਾਂ,
ਓਏ ਬੋਂਦਲ ਗਿਆ ਸੀ।
ਇਹਨੂੰ ਨਾ ਅਸਲ 'ਚ ਪਤਾ ਨਹੀਂ ਲੱਗਣ ਡਿਆ ਅੱਜ ਕੋ,
ਅੱਜ ਖਾ ਬੈਠਾ ਮੈਂ ਜ਼ਿਆਦਾ, ਮੇਰਾ ਢਿੱਡ ਬੜਾ ਘੁੰਮਣ ਡਿਆ ਸਾਲਾ।
ਇਹਨੂੰ ਪਤਾ ਨਹੀਂ ਲੱਗਣ ਡਿਆ ਉਹ ਹਿੰਦੀ ਬੋਲਣ ਡਿਆ ਸੀ, ਤੇਰੀ ਹਿੰਦੀ ਮੁੱਕ ਜਾਣੀ ਸੀ, ਮੈਂ ਸਮਝਣ ਡਿਆ।
ਗੁੱਤਮ ਗੁੱਤੀ ਤੇ ਹੋਈ।
ਗੁੱਥਮ ਗੁੱਥੀ ਤੇ ਹੋਇਆ, ਪਰ ਗੱਲ ਇਹ ਆ ਵੀ ਮਤਲਬ ਉਹਨੂੰ ਵੀ ਡਰ ਗਿਆ ਹੋਣਾ ਵੀ ਕੋਈ ਆਉਣ ਤੇ ਡਿਆ ਨਹੀਂ ਆ, ਤੇ ਇਹ ਰਾਹ ਜਾਂਦਾ ਵੀ ਆ ਕਿ ਗਾੜੀ ਜਾ ਕੇ ਮੁੱਕ ਦਿੰਦਾ।
ਮਿਕਸ ਚੱਲੇ।
ਸਾਨੂੰ ਵੀ ਗੱਲ
ਚੰਗੇ ਨੇ ਇਹ ਕਦੇ ਗੁਰੂ ਘਰ ਨਾਲ ਪਿਕਨਿਕ ਆਖਣਾ ਭਾਜੀ ਵਾਪਸ ਆ ਜਾਓ, ਅਸੀਂ ਵੀ ਵਾਪਸ ਹੀ ਆਉਣ ਡੇ।
ਹਾਂ ਬਸ ਹੀ ਆਉਣ ਡਿਆ।
ਉਹ ਜਾਣ ਹੀ ਗੁਰੂ ਘਰ ਡਿਆ, ਤੈਨੂੰ ਕਹਿ ਨਹੀਂ ਨਾ ਸਕਦੇ।
ਹਾਂ, ਨਹੀਂ, ਕੱਲ ਸਾਨੂੰ ਵੀ ਲੱਗਦਾ ਸੀ ਕਿ ਇਦਾਂ ਦਾ ਹੀ।
ਰਹਿ ਗਿਆ ਪੰਜ ਕਿਲੋਮੀਟਰ ਹੋਰ, ਬਾਬੇ ਨਾਨਕ ਦਾ ਨਾਮ ਲਓ ਤੁਸੀਂ।
ਹਾਂ ਹਾਂ, ਬਸ ਆ ਇਹਨਾਂ ਫਿਰ ਰੋਡ ਵਧੀਆ।
ਇੱਕ ਘੰਟੇ 'ਚ ਪੰਦਰਾਂ ਕਿਲੋਮੀਟਰ ਕੱਢੇ ਸੀ।
ਹੂੰ ਪਹਾੜੀਆਂ 'ਚ ਇਦਾਂ ਹੀ ਹੁੰਦਾ।
ਇਹ ਸਾਡੇ ਸੰਗਤਪੁਰੇ ਵਾਲੇ ਨਾਲ ਵੀ ਜ਼ਿਆਦਾ ਗਿਆ ਗੁਜ਼ਰਿਆ।
ਹਾਂ,
ਇਹਦਾ ਨੈਟ ਦੀ ਵੀ ਬਾਏ ਬਾਏ ਹੋ ਗਈ ਜੇ ਮਾਮਾ। ਕੋਈ ਨਹੀਂ ਚੱਲਣ ਡਿਆ ਹੁਣ।
ਚਲੋ ਉਹਦੇ ਪਤਾ ਹੀ ਹੈ ਰਾਹ ਦਾ।
ਸੇਵਕਾ ਉਹਦਾ ਕੁੱਲ ਮਿਲਾ ਕੇ ਕੰਮ ਖਤਰੇ ਵਾਲਾ ਹੀ।
ਆਪਾਂ ਨੂੰ ਮਹਾਰਾਜ ਦੀ ਇੰਨੀ ਕਿਰਪਾ ਰਹੀ, ਜਦੋਂ ਕੋਈ ਗੱਡੀ ਕ੍ਰੋਸਿੰਗ ਮਿਲੀ ਰਾਹ ਹੁੰਦਾ ਹੀ ਹੁੰਦਾ।
ਹੂੰ
ਕੱਲ ਵੀ ਇਦਾਂ ਹੀ ਆਇਆ ਨਾ,
ਸਹੀ ਗੱਲ।
ਉਹਦੇ ਉਸੇ ਜੇ ਆ ਕੇ ਪੇਚਾ ਪੈ ਜੇ ਤੇ ਨਾ ਗਾਂਹ ਤੇ ਨਾ ਪਛਾਂ।
ਨਾ ਪਛਾਣ ਫਿਰ ਇੱਕ ਜਣੇ ਪਛਾਣ ਕਰਨਾ ਪੈਂਦਾ ਨਾ।
ਓਏ ਸੇਵਕਾ
ਹਾਂ ਹਾਂ ਮੋੜ ਵੇਖ ਤੂੰ ਸੇਵਕਾ ਵੇ, ਮੋੜ ਮੋੜ।
ਮੋੜਦਾ ਟਰੱਕ ਨਹੀਂ ਮੋੜਦਾ, ਟਰੱਕ ਮੋੜਦਾ, ਚੜਾ ਦੇ ਚੜਾ ਦੇ। ਤੇਰਾਂ ਕਿਲੋਮੀਟਰ ਤੋਂ ਲੈਫਟ ਆਖਣ ਦੀ ਹੁਣ।
ਹਾਂ, ਤੇਰਾਂ ਕਿਲੋਮੀਟਰ ਤੋਂ ਕਿੱਥੋਂ ਲੈਫਟ ਇਹ ਨਹੀਂ ਖਿੱਚੀ ਗਈ ਕੋਈ ਹਲੇ। ਲਓ ਜੀ, ਰੋਕੇ ਤੇ ਡੈ ਪਏ ਆ ਫੋਟੋਆਂ ਖਿਚਾਉਣ। ਫੋਟੋ ਸ਼ੂਟ ਹੋ ਗਿਆ ਰਾਹ 'ਚ ਹੀ।
ਫੋਟੋ ਸ਼ਲੂ
ਸਲੂਟ ਤੇ ਇੱਧਰ ਵੇਖ ਤੂੰ।
ਇਧਰੋਂ ਨਹੀਂ ਆਉਂਦੀ, ਇਧਰੋਂ
ਇਹ ਸਾਗਵਾਨ ਹੈ ਕੀ ਹੈ? ਕਾਹਦਾ ਦਰਖਤ ਹੈ?
ਨਹੀਂ ਪਤਾ ਵੀਰੇ।
ਪਤਾ ਕਰੋ ਨਾ।
ਇਧਰੋਂ ਗਾਲੀ ਆਉਂਦੀ ਓਏ, ਖਿੱਚੀ ਨਹੀਂ ਮੈਂ ਤਾਂ ਰਾਹ ਸਾਈਡ ਤੇ ਹੀ
ਲਓ
ਵਿੱਚ ਆਉਣ ਡਿਆ ਨਾ ਮੋਢਾ ਦਾ।
ਲਓ ਜੀ,
ਇਧਰੋਂ ਸਹੀ ਆਉਂਦੀ, ਇਧਰੋਂ ਖਿੱਚ। ਇਹ ਤਾਂ ਸਾਹਿਬ ਆਉਂਦੀ ਨਹੀਂ ਭਰਾ ਲੋਕੇਸ਼ਨ ਹੁਣ।
ਲਓ ਜੀ, ਹੁਣ ਆਪਾਂ ਰੁਕੇ ਚਾਹ ਪੀਏ ਪਹਿਲਾਂ। ਇੱਥੋਂ ਇੱਕ ਰੋਡ ਸਿੱਧਾ ਨਿਕਲ ਜਾਂਦਾ।
ਰੀਠਾ ਸਾਹਿਬ
ਉਹ ਰੋਡ ਜਿਹੜਾ
ਹੂੰ
ਤੈਨੂੰ ਜੇ ਚੇਤਾ ਭੁੱਲ ਗਿਆ।
ਨਹੀਂ ਨਹੀਂ, ਸਹੀ ਹੈ। ਮੈਂ ਲਓ ਜੀ, ਖਲੋ ਗਏ ਆ, ਪਤਾ ਨਹੀਂ ਕਿੱਥੇ।
ਇਹ ਕਿਹੜਾ ਅੱਡਾ ਆ ਭਈਆ?
ਅੱਡਾ ਕਿਹੜਾ
ਇਹ ਕੌਣ ਕੌਣ ਸੀ ਜਗ੍ਹਾ ਜੀ?
यह है Tippen Top view point, view point Tippen Top, हाँ
Tippen top, Tippen top, Tippen top, Tippen top ਪਰ ਵਿਊ ਪੁਆਇੰਟ।
व्यू पॉइंट। ये है अपना, ये जो पूरा रूट बना अपना धारचूला मुंशियारी, उन सबसे बढ़िया व्यू पॉइंट है ये।
ओके ओके।
क्यों?
हम्म
क्योंकि यहाँ से पूर्णागिरी मैया के दर्शन दिखे होते हैं। दूसरा यहाँ से नेपाल दिखता पूरा, महेंद्र नगर और ब्रह्मदेव, ये सामने से।
कहाँ से?
ये जो ये पुल दिख रहा है आपको सामने में
नेपाल?
ਆਓ
है, ये अपना टनकपुर वाला बैराज पुल है।
हाँ हाँ
उस साइड में जो अपने को आपको गांव दिख रहा है, उस साइड में देखो, उस साइड में पुल के उस साइड में,
वो वाला।
ਹਾਂ
हाँ तो वो नेपाल है वो।
ओके।
हाँ जी
ਹੂੰ
ठीक है। और इस साइड में अपना नानक सागर का डैम दिखता है, अभी नहीं दिख रहा।
ਹੂੰ
इस साइड में नानक सागर डैम दिखता है यहाँ से, मतलब बहुत बढ़िया। मतलब अगर मौसम क्लियर हो ना
हाँ मौसम क्लियर
ਹਾਂ
तो बहुत बढ़िया, बहुत बढ़िया भाई साहब।
नहीं है अभी,
यहाँ से महेंद्र नगर, ब्रह्मदेव, पूर्णागिरी, और अपना नानाकोता डैम सब नजर आता है।
मौसम नहीं ना क्लियर अभी।
ਅਰੇ ਉਹ ਮੈਂ ਕੈਮਰਾਮੈਨ ਦਿਖਾਉਣਾ, ਮੈਂ
धुंध है ना, धुंध।
ਪਤਾ ਆ।
ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਹਾਂ, ਉਹ ਜਿਹੜਾ ਪੁਲ ਆ, ਉਹ ਜਿਹੜਾ ਪੁਲ ਆ ਨਾ, ਉਹ ਪੁਲ ਤੋਂ ਉਹ ਮੈਂ ਮਹਿੰਦਰਾ ਨਗਰ ਆ, ਤੇ ਇੱਥੇ ਉਹ ਉਹ ਹੈਗਾ ਚ- ਚਾਈਨਾ ਦਾ,
ਕੈਮਰਾਮੈਨ ਨੂੰ ਮੈਂ ਕਹਿਣਾ ਚਾਹੁੰਦਾ ਭਾਜੀ ਉਹ ਤੇ ਫੋਕਸ ਕਰੋ, ਉਹ ਪੁਲ ਤੇ ਫੋਕਸ ਕਰੋ, ਉਹਦੇ ਨਾਲ ਨੇਪਾਲ ਸ਼ੁਰੂ ਹੈ। ਤੇ ਮੈਂ ਤੁਹਾਨੂੰ ਛੱਡ ਆਉਣਾ, ਤੁਹਾਡੇ ਤੇ ਦੋ ਤਿੰਨ ਪਰਚੇ ਨੇਪਾਲੋਂ ਚੜ੍ਹ ਜਿਓ।
ਹੈਂ?
ਉਹ ਚਾਈਨਾ ਦਾ।
ਇਹ ਰਹਿਣ ਤਾਂ ਮਾਸੀ ਵਿਆਹੀ ਹੁੰਦੀ ਆ।
ਨਹੀਂ ਨਹੀਂ।
ਤੂੰ ਮਾਸੜ ਨੇ ਪੁੱਛ ਹੀ ਲਿਆ ਫਿਰ ਆਪਣੇ ਨੂੰ।
ਚਾਈਨਾ ਦਾ ਕਿੱਥੋਂ ਆ ਗਿਆ?
ਓਏ
ਚਾਈਨਾ ਮਾਮਾ ਇੱਧਰ ਕਿੱਧਰ ਆਉਣਾ?
ਜਦੋਂ ਕਹਿਣ ਦਿਆ ਵਾ
ਚਾਈਨਾ ਦਾ ਨਹੀਂ ਇੱਧਰ ਹੈਗਾ, ਨੇਪਾਲ ਬਾਰਡਰ ਆ ਉਹ। ਇਹ ਚਾਈਨਾ ਗਈ ਜਾਂਦਾ ਮਾਮਾ, ਨੇਪਾਲ ਦਾ ਬਾਰਡਰ ਆ ਉਹਦੇ ਅਗਲੀ ਸਾਈਡ, ਨਦੀ ਦੇ ਅਗਲੀ ਸਾਈਡ।
ਆਹ ਨੇਪਾਲ ਕਹਿਣਾ ਕਹਿਣਾ ਚਾਈਨਾ ਦਾ ਬਾਰਡਰ ਕਿੱਥੋਂ ਆ ਗਿਆ?
ਆਪਣਾ ਬਣਾਇਆ ਜੀ।
ਅਰੇ ਉੱਥੇ ਆਣਾ ਯਾਰ ਆਪਾਂ ਹੋਰ
ਕਿੱਥੇ ਝਟਕੇ ਜੇ ਬੜੇ ਮਰਾਉਣ ਡਿਆ।
ਮੌਸਮ ਸਾਫ਼ ਹੋਇਆ ਹੀ ਆਣਾ।
ਹੂੰ
ਉਹ ਸਾਰਾ ਨੇਪਾਲ ਹੀ ਉੱਪਰ ਲੱਗਣੇ ਨਾ ਉਹਦਾ ਫਿਰ।
ਹੂੰ ਉਹ ਨਦੀ ਦੇ ਅਗਲੇ ਪਾਸੇ ਨੇਪਾਲ।
ਉਹ ਨੇਪਾਲ ਹੀ,
ਇਹ ਆਹ ਬਾਰਡਰ ਆ, ਆਹ ਨਦੀ ਆ, ਇਹਦੀ ਅਗਲੀ ਸਾਈਡ ਆ।
ਕਿਹੜਾ ਲਗਿਆ ਆਂਡੇ ਭਲਾ?
ਉਹ ਨੇਪਾਲ ਹੀ ਆ ਔਰ ਨੇਪਾਲ ਦਾ ਪਿੰਡ ਹੀ ਆ।
ये टनकपुर से तो आइए।
ਹਾਂ
टनकपुर,
ਨੇਪਾਲ ਵੀ ਵਾਹਵਾ ਵੱਡਾ ਹਨਾ।
टनकपुर बैराज स्कूल है जो अपना टनकपुर मार्केट जाएंगे हम लोग। टनकपुर मार्केट से दो तीन किलोमीटर टनकपुर मार्केट। ये लो। अब मैगी कितनी करनी है?
ਚਾਰ ਚਾਰ ਇੱਥੇ ਲਿਆ ਓਏ, ਚਾਰ ਨਾਲ ਵੀ ਖਾ ਕੇ ਵੇਖਣੀ।
चार।
ਇੱਕ ਹੀ ਕਰਾਇਆ ਸਪਰਿੰਗ ਰੋਲ।
ਨਹੀਂ ਪਤਾ ਨਹੀਂ ਇਹ
ਰੋਲ ਦਾ ਹੈਗਾ ਸਪਰਿੰਗ ਰੋਲ ਚ ਵੀ ਨਹੀਂ ਹੁੰਦਾ।
ਉਹ ਤੇ ਥੋੜਾ ਖਾਦਾ ਅੱਛਾ
ਨਾ ਠੰਡਾ ਹੀ ਫਿਰ ਬੜਾ ਭੈਣ।
ਇਹ ਹੁੰਦਾ ਨਹੀਂ ਆ।
ਹੂੰ
ਇਹ ਐਵੇਂ ਨਹੀਂ ਗੱਲਾਂ ਕਰਦਾ, ਪਤਾ ਨਹੀਂ ਇੱਧਰ ਦਾ ਐਵੇਂ ਥੋੜਾ ਹੁੰਦਾ।
ਐਂਡ ਜੀ ਨਵਾਨਾ ਨੇਪਾਲ ਦਾ ਮੈਂ ਬਾਰਡਰ ਵੇਖ ਆਇਆ।
बढ़िया था यार। ये बड़ी आपकी है,
हाँ जी,
मालिक भी आते हैं।
हाँ जी।
तेरे ਬਣਾ ਬਲੌਗ ਬਣਾ ਇੱਧਰ, ਇਹ ਬਲੌਗ ਬਣਾ ਭਈਆ ਆਪਕੀ ਉੱਤਰਾਖੰਡ ਕੇ ਆ ਗਈ ਨਾ।
ਇਹ ਮਾਮਾ ਲੜੂਗਾ ਅਗਲੀ ਵਾਰ, ਇਹ ਲੜੂਗਾ ਹੀ।
ਨਹੀਂ ਮਿੰਟ ਲੈ ਤੂੰ ਜਦੋਂ ਉੱਥੇ ਖਾਦੇ ਉਦੋਂ ਕਹਿੰਦਾ ਬੜਾ ਵਧੀਆ ਬਣਾਈ ਹੈ ਹਨਾ।
ਕੀ ਕਹਿੰਦੇ ਖਾਣ ਡਿਆ ਪਿਆ ਤੇ ਉਹ ਭਰਾ ਕੀ ਕਹਿਤਾ ਮੈਂ?
ਤੂੰ
ਲੰਬੀ ਬਣ ਗਈ, ਲੰਬੀ ਬਣ ਗਈ।
ਹੈਲੋ, ਦਵਾ ਦਵਾ ਮੈਂ ਹਾਂ ਕੀ ਹਿਸਾਬ ਕਿਤਾਬ ਉਹ ਵੀ ਸੁੱਟਣੀ ਜਾਂਦੇ।
ਕੁੜੀ ਪੋਈ ਇਹਨੇ ਹਰੀ।
ਭਈਆ ਬਹੁਤ ਡਾਲੀ ਯਾਰ ਹਰੀ ਮਿਰਚ।
ਆਓ ਸਰਪੰਚ ਸਰਪੰਚ ਸਾਹਿਬ ਦੀ ਗੱਡੀ ਜਾਂਦੀ ਗੱਡੀ।
ਆ ਲੋ ਜੀ,
ਉਹਦਾ ਕੱਚਾ ਵੱਢ ਦਿੱਤਾ ਇੱਧਰ
ਹਾਂ ਹਾਂ ਕਿੱਥੇ ਆ?
ਗਾਚਾ ਵੱਢ ਵੀ ਦਿੱਤਾ ਅਗਲੇ, ਗਾਚਾ ਵੀ ਚਾਰਤਾ ਜੀ।
ਗਾਚਾ ਵੱਢ ਕੇ ਹੋਣੇ ਇਹਨਾਂ ਝੋਨਾ ਬੀਜ ਦੇਣਾ।
ਇੱਧਰ ਭਾਜੀ ਝੋਨਾ ਵੀ ਲੱਗ ਚੁੱਕਾ ਤੇ ਗਾਚਾ ਵੀ ਆ ਵੇਖੋ ਕੜਾ ਕੜਾ ਹੋਇਆ ਪਿਆ।
ਗਾਚਾ ਵੀ ਕੜਾ ਕੜਾ ਤੇ ਆ ਵੇ ਕਣਕ ਵੀ।
ਤੇ ਕਣਕ ਕਣਕਾਂ ਵੱਧ ਤੋਂ ਵੱਧ ਮਗਰ ਤਾਂ ਚਲੋ ਵਾਢੀ ਪਈ ਆ, ਆ ਵੀ ਦੋ ਚਾਰ ਦਿਨ ਦੇ ਵਿੱਚ ਵਾਢੀ ਦੀ ਤਿਆਰੀ ਆ।
ਆ ਪਹਿਲੀਆਂ ਵੇਖਿਆ ਦੋਵੇਂ ਚੀਜ਼ਾਂ ਇਕੱਠੀਆਂ ਹੀ,
ਆਹੋ, ਇਹ ਵੀ ਦੱਸ ਦੋ ਕਿੱਥੇ ਹੈ ਨਾ ਇਹ।
ਉਹ ਵੇ ਝੋਨਾ
ਇਹ ਉਤਰਾਖੰਡ ਹੈ, ਉਤਰਾਖੰਡ।
ਝੋਨਾ ਵੀ ਇਕੱਠਾ ਤੇ ਕਣਕ ਵੀ ਇਕੱਠੀ ਜੀ।
ਐਡੀ ਦੂਰ ਝੋਨਾ ਮੈਂ ਕਿੱਥੋਂ ਵਿਖਾਵਾਂ?
ਆ ਸਟਾਲਾ ਵੀ ਹੈਗਾ ਇੱਧਰ
ਸਟਾਲਾ ਤੇ ਮਾਮਾ ਆਪਣਾ ਹੀ ਹੈਗਾ, ਤੁਸੀਂ ਭੈਣ ਚੋ ਬਿਹਾਰ ਤੋਂ ਆਏ।
ਸਾਰਾ ਸਾਰਾ ਕੁ ਇਕੱਠਾ।
ਨਹੀਂ?
ਨਹੀਂ ਨਹੀਂ, ਤੂੰ ਮਾਮਾ ਸਾਊਥ ਅਫਰੀਕਾ ਆ ਗਿਆ।
ਮੈਂ ਅਜੇ ਸਟਾਲਾ ਵੀ ਹੈਗਾ ਇਹਦੇ।
ਉਹ ਸਾਊਥ ਅਫਰੀਕਾ ਆ ਗਿਆ, ਸਾਊਥ ਅਫਰੀਕਾ ਆ ਗਿਆ ਤਾਂ ਘੜੀ ਨੂੰ ਕਹੇਗਾ ਇੱਥੇ ਬੰਦੇ ਵੀ
ਅਜੇ ਅਜੇ ਕਿਆ ਇਹ ਇਹ ਕਿਆ ਇੱਥੇ ਸਮਿਆ ਜੇ ਸਟਾਲਾ ਵੀ ਹੈਗਾ ਜੀ।
ਆ ਮੈਡੀਕਲ ਸਟੋਰ ਨਹੀਂ ਹੈ,
ਹੈਗੇ। ਹੈਂ
ਬੈਂਕ ਆ, ਹੱਥ ਅੰਗੂਠਾ ਲਾਉਣ ਵਾਲੇ।
ਗ੍ਰਾਹਕ ਸੇਵਾ
ਲਓ ਜੀ, ਹੁਣ ਪਹਾੜੀਆਂ ਤੋਂ ਆਪਾਂ ਪਲੇਨ ਤੇ ਆ ਗਏ ਆ।
तो कर
ਠੀਕ ਹੈ ਜੀ, ਤੇ
ਪਲੇਨ ਤੋਂ ਆਪਾਂ ਗੱਡੀ ਡਰਦੇ ਡਰਦੇ ਚਲਾਉਣ ਡਏ ਆ।
ਡਰਦੇ ਡਰਦੇ ਚਲਾਉਣ ਡਏ ਆ।
ਪਹਾੜੀ 'ਚ ਮੈਂ ਗੱਡੀ ਪੂਰੀ ਫਾਸਟ ਚਲਾਉਣਾ, ਪਲੇਨ ਤੇ ਮੇਰੇ ਕੋਲ ਨਹੀਂ ਚੱਲਦੀ।
ਹੂੰ ਠੀਕ।
ਆਹ ਖੱਤੀਆਂ 'ਚ ਕੀ ਬੀਜਿਆ ਜਾਊਗਾ?
ਇੱਥੇ ਝੋਨਾ ਲੱਗੂਗਾ, ਹਲੇ ਥੋੜਾ ਟਾਈਮ ਹੈ, ਲਾ ਦੇਣਾ ਨਾ। ਨਹੀਂ ਹੈ ਰੇਤ ਜੀ ਨਿਰੀ ਮਾਮਾ ਬਾਲੇ ਜੇ। ਹਾਂ, ਧਿਆਨ ਨਾਲ ਵੇਖ ਕਿੱਡਾ ਹੌਲੀ ਆਉਣ ਡਿਆ ਇਹ।
ਸਾਰੇ ਮੁਸਲੇ ਹੀ।
ਹੈੱਡਫੋਨ ਏਦਾਂ ਨਾ ਲੱਗਾ ਓ
ਉਹ ਤੇਰੀ ਛਿੱਲੀ ਫੇਰ ਸ਼ੁਰੂ ਕਰ ਲਿਆ, ਇਹਦਾ ਕੀ ਆ?
ਇਹਦਾ ਮੇਰੇ ਬਾੜਾ ਤਾਂ ਬਲੌਕਰ
ਆਹ
ਭਾਈ ਅਗਲੇ ਪਾਸੇ ਲੈ ਆ ਆ ਐ ਐ ਇੱਥੇ ਵੀ ਐਟਮਾ, ਸਾਡੇ ਵੀ ਐਟਮਾ ਇੱਥੇ।
ਹੈਂ ਐਟਮਾਂ ਦੇ ਉੱਤੇ ਦਾ ਇਹ ਤਾਂ ਮੜੀਆਂ ਵੀ ਹੈਗੀਆਂ ਹੀ ਹੋਵੇ, ਪਰ ਬੰਦਾ ਮਰੇ ਨੂੰ ਬੜਾ ਚਿਰ ਹੋ ਗਿਆ, ਉਹ ਘਾਹ ਉਗਾਈ ਹੋਵੇ।
ਮੰਮਾ ਇੱਥੇ ਵੀ ਲੱਗਦਾ ਮੈਨੂੰ ਕਰਕੇ ਜਾਏਗਾ।
ਮੜੀਆਂ ਨਹੀਂ ਨਾ ਸਾਡੇ ਮੁਸਲਮਾਨ ਆ।
ਮੜੀਆਂ ਦੋ ਇੱਕ ਉਹ ਤੇ ਕੋ
ਆਹ ਹੋਵੇ ਮਸੀਤ ਓਏ,
ਮੁਸਲਮਾਨਾਂ ਦਾ ਜ਼ਿਆਦਾ ਇਲਾਕਾ ਹੈ।
ਮੜੀਆਂ ਹੀ ਤਾਂ ਆਪੇ ਘਾਹ ਉਗਣਾ ਜਿਹਨੂੰ ਕੋਈ ਪੰਜਾਬੀ ਹੈ ਨਹੀਂ।
ਔਰ ਆਹ ਮੁਸਲਮਾਨ ਉਹ ਤੈਨੂੰ ਪਤਾ ਹੀ ਨਹੀਂ ਹੈ।
ਇਹ ਦਫਨਾਉਂਦੇ ਆ ਨਾ।
ਆਹ ਕਣਕਾਂ ਵੇ, ਉਹ ਝੋਨਾ ਵੀ ਲੱਗਾ ਈ, ਉਹ ਤੁਹਾਡੇ ਝੋਨਾ ਲੱਗਾ।
ਯਾਰ ਆਪਾਂ ਗੁਰਦੁਆਰੇ ਜਾਣ ਦੇ ਹੋਵਾਂਗੇ, ਗੁਰਦੁਆਰੇ ਦਾ ਰਾਹ ਹੋਊਗਾ।
ਹਾਂ, ਇਹ ਝੋਨਾ ਜਿਹੜਾ ਇਹ ਸੱਠਾ ਹੁੰਦਾ ਝੋਨਾ।
ਚਲੋ ਝੋਨਾ ਵੇਖ ਤੇ ਲਿਆ ਨਾ।
ਇਹ ਹਾਂ, ਝੋਨਾ ਕਹਿੰਦਾ ਐਡਵਾਂਸ
ਅਸੀਂ ਹਲੇ ਗੱਲਾਂ ਹੀ ਕਰਦੇ ਨੇ ਵੀ ਤੇ ਝੋਨਾ ਵੀ ਲਾਉਣਾ ਨਾ ਅਗਲੇ ਮਹੀਨੇ ਦਾ ਪਹਿਲਾਂ ਬੂਟਾ ਫੜਾ, ਬੂਟਾ ਵੀ ਵੱਜਿਆ ਝੋਨੇ ਦਾ।
ਬੂਟਾ ਬੱਚਾ ਜਿਹੜਾ ਦਾ। ਇਹ ਕਿੱਧਰ ਨੂੰ ਪਾਲੀ
ਪਤਾ ਨਹੀਂ ਕਿਹੜਾ ਰਾਹ ਹੀ ਜਾ ਕੇ ਜੁੜੂਗਾ। ਆਵੇ ਕਣਕ, ਕਣਕ ਚੋਂ ਡੀਰਾ ਕੱਢਣ ਦੇ, ਕੀ ਕੱਢਣ ਦੇ?
ਕਣਕ ਦੇ ਮਾਮਾ ਸਿੱਟੇ ਰਹੇ ਉੱਤੋਂ ਬੰਨਣ।
ਲੱਲੂ ਕੱਢਣ ਦੇ, ਲੱਲੂ ਲੱਲੂ ਕੱਟ ਲੈਂਦੇ ਨਾ ਹਰਾ ਹਰਾ ਵੀ ਮੁੜ ਕੇ ਕਣਕ ਜਿਹੜਾ ਰਲੇ ਆਏ।
ਹਾਂ
ਬਾਠਾ, ਇਸਕੋ ਬੋਲਦੇ ਆ ਬਾਠਾ।
ਹੂੰ ਬਾਠਾ ਨਹੀਂ, ਪੱਠਾ ਹੀ,
ਚੰਗਾ ਵੱਡਾ ਹੀ ਭਰਾ, ਇੱਟ ਗੱਡੇ ਟੌਪ ਦੀ ਭਾ।
ਪੱਠਾ ਹੀ ਹੈ। ਸਿੰਘ ਪੱਠਾ, ਸਿੰਘ ਪੱਠਾ ਹੀ ਹੈ।
ਸਿੰਘ ਤੇ ਉਦੋਂ ਵੀ ਉੱਥੇ ਮਾਰਕਾ ਸਿੰਘ ਇੱਟ ਦਾ
ਆਹੋ, ਉਹਦੇ ਗੁਰੂ ਆ ਇਹ ਸਪਲਾਈ ਕਰਨ ਡਿਆ ਸਾਰੇ
ਯੂਪੀ ਲਿਖਿਆ ਯੂਪੀ,
ਕਿਹਦੇ ਤੇ
ਸਾਰੇ।
ਇਹਦੇ ਯੂਪੀ ਲਿਖਿਆ ਆਪਾਂ ਪੱਠੇ ਤੇ ਇੱਟਾਂ ਦੇ।
ਤੇ ਯੂਪੀ ਆ ਗਏ ਆ। ਤੇ
ਇਹ ਬਾਰਡਰ ਆ ਨਾ, ਯੂਪੀ ਉੱਤਰਾਖੰਡ ਦਾ ਬਾਰਡਰ ਆ
ਆ ਗੁਰਦੁਆਰਾ ਸਾਹਿਬ ਬਾਰਡਰ ਤੇ ਆ ਨਾਨਕਪੁਰੀ।
ਇਹ, ਬਾਰਡਰ ਤੇ ਅਗਲਾ ਨਾਨਕਪੁਰੀ ਸਾਹਿਬ। ਹੁਣ ਸੰਗਤਾਂ ਜਾਣ ਡੀਆਂ ਨਾਨਕਪੁਰੀ ਸਾਹਿਬ ਤੇ ਗੁਰਦੁਆਰਾ ਸਾਹਿਬ ਰਹਿ ਗਿਆ ਵਾ
ਗੁਰਦੁਆਰਾ ਸਾਹਿਬ ਰਹਿ ਗਿਆ ਤਿੰਨ ਪੁਆਇੰਟ ਚਾਰ, ਸਾਢੇ ਤਿੰਨ ਕਿਲੋਮੀਟਰ।
ਸਾਢੇ ਤਿੰਨ ਕਿਲੋਮੀਟਰ ਸਿਰਫ।
ਗੁਰਦੁਆਰਾ ਸਾਹਿਬ ਦੇ ਤੁਹਾਨੂੰ ਨਾਨਕਪੁਰੀ ਦੇ ਦਰਸ਼ਨ ਕਰਾਉਂਦੇ ਆ ਜੀ। ਤੁਸੀਂ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਫੋਲੋ ਸਬਸਕ੍ਰਾਈਬ ਕਰਿਆ ਕਰੋ, ਪਿਆਰ ਕਰਿਆ ਕਰੋ, ਤੇ ਜੋ ਅਸੀਂ ਉਹਦੀ ਜਿੰਨੀ ਡੋਨੇਟ ਹੋਵੇ ਉਹਦਾ ਤੇਲ ਤੂਲ ਪਾ ਕੇ ਤੁਹਾਨੂੰ ਫਿਰ ਦਰਸ਼ਨ ਦਿਦਾਰੇ ਕਰਾਉਂਦੇ ਰਿਹਾ ਕਰਾਂਗੇ।
ਹੂੰ ਕਰਾਉਂਦੇ ਰਿਹਾ ਤਰ੍ਹਾਂ ਦੇ, ਕਰਾਉਂਦੇ ਰਿਹਾ ਤਰ੍ਹਾਂ ਦੇ।
ਆ ਬੀਜੇਪੀ ਦਾ ਕੱਟੜ ਬੰਦਾ ਹੀ, ਉਹਨੂੰ ਤਾਂ ਐਮਐਲਏ ਦੀ ਕੋਠੀ ਤਿਆਰ ਹੋਣੀ ਹਨਾ, ਧਿਆਨ ਦਫ਼ਤਰ ਹੋਣਾ।
ਹਾਂ, ਲੱਗਦਾ ਹੀ ਹੈ ਮੈਨੂੰ। ਹੂੰ ਹੂੰ
ਉਹ ਪਨੀਰੀ
ਕਿੱਥੇ ਆ?
ਉਹ ਪਿੱਛੇ ਟੰਨੇ।
ਅੱਛਾ ਅੱਛਾ, ਆਪਾਂ ਝੋਨਾ ਲੱਗਾ ਵਿਖਾਉਣਾ।
ਮੈਂ ਪੱਠਾ ਕਿਹੜੇ ਟਾਈਪ ਦਾ, ਚਿਮਣੀ ਚੁਮਣੀ ਪੱਠਾ ਤਾਂ ਹੈ ਨਹੀਂ ਤੇ ਉਹਨਾਂ ਢਾਇਆ ਹੀ ਮੈਂ ਪੱਠਾ।
ਢਾਇਆ ਵਾ ਵੀਰ, ਇਹ ਬੰਦ ਕਰਾਤਾ, ਉਹ ਪਿਛਲਾ ਕਰਤਾ ਮੋਡੀਫਾਈ। ਆ ਪਤਾ ਇੱਧਰ ਵੀ ਟੂਰਿਸਟ ਗੱਡੀਆਂ ਹੁੰਦੀਆਂ, ਐਡੀ ਨਹੀਂ ਗੱਲ ਹੈਗੀ। ਇਹ ਜ਼ਿਆਦਾ ਵੇਖੋ ਜੀ ਮੁਸਲਮਾਨ ਆਬਾਦੀ ਹੈ ਇੱਥੇ,
ਹੂੰ
ਮੁਸਲਮਾਨ ਤੇ ਨਾਨਕ ਮਤਾ ਸਾਹਿਬ ਦੇ ਲਾਗੇ ਲਾਗੇ ਸਾਰੇ ਹੈ।
ਆਦਰ ਜੀ ਦੇ ਦਾਦੇ ਵਰਗਾ ਸੀ, ਆਦਰ ਜੀ ਦੇ ਦਾਦੇ ਵਰਗਾ ਸੀ।
ਨਹੀਂ ਭਈ, ਇਹ ਉਹ ਵੀ ਵੇਂਦਾ ਸਾਡਾ ਬਲੌਗ।
ਆ ਤੈਨੂੰ ਆਖਾਂਗੇ ਵੀਡੀਓ ਦਾਦੇ ਵਰਗਾ ਸੀ।
ਉਹ ਹੁਣ ਵੇ
ਉਹ ਸਾਰੀਆਂ ਸਾੜੀਆਂ ਲਾਤੀਆਂ ਜਾਂਦੀਆਂ ਕਣਕ ਢੱਕਣ ਵਾਸਤੇ।
ਐਵੇਂ ਕਿਆ
ਕਿੱਥੇ ਆ?
ਆਹ ਸਾੜੀਆਂ ਲਾਤੀਆਂ ਸਾਰੀਆਂ ਆਪ ਤੱਕ।
ਕੀ ਲਾਤੀਆਂ
ਨਹੀਂ ਮੰਮਾ, ਉਹਦੇ ਵੈਸੇ ਨਾ ਉਹ ਦੂਜਾ ਬੰਨੇ ਆ ਕਿ ਉਹ ਕਈ ਚੱਜ ਦੀ ਗੱਲ ਨਾ ਕਰੀ।
ਨਹੀਂ ਨਹੀਂ, ਸਾੜੀਆਂ ਹੀ ਉਹ ਚਾਈ ਬੰਨੇ ਕਿਤੋਂ
ਆਹੋ, ਤੇ ਮੈਂ ਆਖਣ ਡਿਆ ਮੰਮਾ ਉਹਦੇ ਮੁੱਦਾ ਉਹਨੇ ਕੀਤਾ ਕਿ ਮੱਛਰ ਨਹੀਂ ਪੈਂਦਾ।
ਸਾੜੀ ਲੱਗੀਆਂ ਸਾੜੀਆਂ ਹੀ ਨਾ।
ਆਹੋ ਚਲੋ,
ਆ? ਪੀਬੀ ਅਠਾਰਾਂ ਕਰਦੀ ਹੈ ਤੇ ਬੱਟਾ ਲੱਗਾ
ਤੁਸੀਂ
हाँ पूरी।
ਨੰਬਰ ਬਣ ਆਪਣਾ।
ਸਿਆਣੇ ਸਿਆਣੇ ਬੰਦੇ ਜੀ ਤੁਸੀਂ ਸਾਡੇ ਚੋਂ।
ਆਏ ਨਾ ਮਗਰੋਂ ਬੜੇ ਤੇਜ਼ ਆ, ਪਰ ਇੱਥੇ ਆ ਕੇ ਹੌਲੀ ਨਹੀਂ ਹੋ ਗਿਆ ਆਪਾਂ।
ਬਿਮਾਰੀਆਂ ਬਣਡੀਆਂ। ਉਹ ਸੜਕ ਵਧੀਆ ਆ ਗਈ ਨਾ।
ਦਰਿਆ ਕਿੱਥੇ ਪੀਬੀ ਨੰਬਰ ਫਿਰਨ ਦੀ ਗੱਡੀ।
ਆਹ ਵੇਖੋ ਜੀ, ਆਹ ਝੋਨਾ ਲਾ ਤੇ
ਅੱਜ ਝੋਨਾ ਝੋਨਾ
अरे जोने को पानी नहीं लगा।
ਦਿੱਤਾ ਈ।
ਮਾਲੋ ਫੋਨ ਨਾ ਖਿੱਚ ਕੇ ਲੈ ਜੇ ਕੋਈ।
ਆਹੋ, ਝੋਨਾ ਲਾਇਆ, ਪਾਣੀ ਨਹੀਂ ਬਸ ਲਾਇਆ।
ਇੱਧਰ ਵੀ ਲਾਇਆ ਜੀ ਬੱਤੀ ਦੀ ਕਿੱਲ ਤੇ ਨਾ ਇੱਥੇ।
ਵਾਹ, ਹੈਂ
ਇਹ ਪਹਿਲੀ ਕਰੇ।
ਬਿੱਲ ਨਹੀਂ ਤਾਰੇ ਨਾ। ਚਲੋ ਕੋਈ ਨਹੀਂ, ਕਹਿੰਦੇ ਆ ਕਿਹੜਾ ਧਾਮੀ ਸਾਹਿਬ।
ਉਹ ਰਾਤ ਓਏ ਵਿਆਹ ਤੇ ਬੁੱਕ ਹੁੰਦੀਆਂ ਜਿਹੜੀਆਂ।
ਹਾਂ,
ਇਹਨਾਂ ਭਰਾ ਉੱਤੋਂ ਦੀ ਬਾਈਪਾਸ ਲਿਆਉਂਦਾ, ਇਹਨੇ ਕਿੱਧਰ ਨੂੰ ਸਾਨੂੰ ਸੁੱਟ ਦਿੱਤਾ, ਮੈਨੂੰ ਇਹ ਨਹੀਂ ਹਾਲੇ ਤੱਕ ਸਮਝ ਲੱਗੀ।
ਇਹਦਾ ਲੋਕੇਸ਼ਨ ਤੂੰ ਲਾਈ, ਮੈਂ ਥੋੜਾ
ਅਸੀਂ ਬਸ ਮਗਰ ਬੈਠੇ ਹਾਂ ਜਦੋਂ ਜੋ।
ਨਹੀਂ ਆਉਂਦਾ ਹੀ ਰਾਹ ਹੀ ਇਹਦਾ
ਉਹ ਬੈਠੇ ਆ ਬਸ
ਨਾਨਕਪੁਰੀ ਰਹਿ ਗਿਆ ਜੀ ਇੱਕ ਕਿਲੋਮੀਟਰ ਤੇ। ਸਟਿਕ ਕਰ ਲਾ। ਹਾਂ, ਸਟਿਕ ਕਿੱਥੇ?
ਹੈਗੀ ਆ।
ਉਹ ਵੀ ਸਰਪੰਚ ਸਾਹਿਬ ਦੀ ਗੱਡੀ ਨਾਨਕਪੁਰੀ ਚੱਲੀ ਮੈਨੂੰ ਲੱਗਦੀ।
ਹੂੰ ਆਹੋ, ਚਲੋ ਆਪਾਂ ਨਾ ਜੀ ਨੌ ਸੌ ਮੀਟਰ ਰਹਿ ਗਿਆ ਗੁਰਦੁਆਰਾ ਸਾਹਿਬ ਆ ਗਿਆ ਜੀ।
ਸਾਢੇ ਚਾਰ ਹੋ ਗਏ ਜੀ। ਉਹ ਭਾਜੀ ਪੰਜ ਸੌ ਉਹ ਹੀ ਸਾਹਮਣੇ, ਉਹ ਸਾਹਮਣੇ ਆ ਗਿਆ।
ਪੰਜ ਸੌ ਮੀਟਰ ਰਹਿ ਗਿਆ, ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਜੀ, ਨਾਨਕਪੁਰੀ ਸਾਹਿਬ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
ਲੋ ਸੰਗਤੋ, ਤੁਹਾਨੂੰ ਸਰਪੰਚ ਸਾਹਿਬ ਨੇ ਗੱਡੀ ਜ਼ਿਆਦਾ ਭਜਾ ਲਈ ਤੇ ਗੱਡੀ ਓਵਰਫਲੋ ਹੋ ਗਈ ਮਾਤਾ ਦੀ।
ਗੱਡੀ ਓਵਰਫਲੋ ਕਰਤੀ ਜੀ, ਪਰ ਹੁਣ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ।
ਮਾਤਾ ਜੀ ਉਲਟੀ ਵੋਮਿਟਿੰਗ ਆਉਣ ਲੱਗ ਪਈ ਮਾਤਾ ਜੀ। ਨਾਨਕਪੁਰੀ। ਲਓ ਜੀ ਸੰਗਤੋ, ਨਾਨਕਪੁਰੀ ਦੇ ਤੁਹਾਨੂੰ ਦਰਸ਼ਨ ਕਰਾਈਏ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਵਾਹਿਗੁਰੂ। ਬੱਚੇ ਤੁਹਾਡੇ ਤੀਸਰੇ ਗੁਰਦੁਆਰੇ ਪਹੁੰਚ ਚੁੱਕੇ ਨੇ ਉਤਰਾਖੰਡ ਦੇ ਵਿੱਚ। ਪਹਿਲਾਂ ਗੁਰਦੁਆਰਾ ਸਾਹਿਬ ਨਾਨਕ ਮਾਤਾ ਸਾਹਿਬ, ਫਿਰ ਰੀਠਾ ਸਾਹਿਬ, ਹੁਣ ਨਾਨਕਪੁਰੀ ਗੁਰਦੁਆਰਾ ਸਾਹਿਬ ਬੱਚੇ ਤੁਹਾਡੇ ਪਹੁੰਚ ਗਏ ਨੇ ਜੀ।
ਨਾਨਕਪੁਰੀ ਸਾਹਿਬ।
ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੀ ਇੰਟਰਸਟ ਕਿੱਥੇ ਹੈ ਜੀ?
ਐਂਟਰੈਂਸ, ਅੱਛਾ ਮੰਦਿਰ ਹੀ ਆ ਨਾਲ, ਮੰਦਿਰ ਦੇ ਨਾਲ ਹਨਾ।
ਅੱਗੇ ਅੱਗੇ ਹਾਂ ਹੂੰ
ਓਏ ਹੂੰ ਆ ਇੱਧਰ ਆ ਜੀ ਐਂਟਰੈਂਸ।
ਆ ਗਏ ਜੀ ਬਾਬਾ।
ਮੰਦਿਰ ਹਰ ਇੱਕ ਨਾ ਹੈਗਾ ਗੁਰਦੁਆਰਾ ਸਾਹਿਬ ਨੇ ਇੱਥੇ ਹਨਾ। ਸ਼ਾ
ਹੂੰ
ਲੋ ਜੀ, ਮਹਾਰਾਜ ਦੀ ਕਿਰਪਾ ਨਾਲ ਤੁਸੀਂ ਨਾਨਕ ਮਾਤਾ ਸਾਹਿਬ ਦੇ ਦਰਸ਼ਨ ਕਰਕੇ ਨਾਨਕਪੁਰੀ ਸਾਹਿਬ ਵੀ ਆ ਗਏ ਜੀ।
ਗੁਰਦੁਆਰਾ ਨਾਨਕਪੁਰੀ ਸਾਹਿਬ ਟਾਂਡਾ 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 ਟਾਂਡਾ।
ਟੰਡਾ।
ਲਓ ਜੀ ਗੁਰਦੁਆਰਾ ਸਾਹਿਬ ਦੀ ਐਂਟਰੀ ਨਾਨਕਪੁਰੀ ਸਾਹਿਬ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਲਓ ਜੀ ਗਾੜੀ ਕੰਟੀਨਿਊ ਕਰਦੇ ਹਾਂ ਹੁਣ ਆਪਾਂ, ਗੱਡੀ ਲਾ ਲਈਏ, ਗੱਡੀ ਲਾ ਕੇ ਫਿਰ
ਗੱਡੀ ਲਾ ਕੇ ਤੇ ਫੇਰ ਅਸੀਂ ਜਾਂਦੇ ਸਰਾਵਾਂ ਵੱਲ ਨੂੰ। ਇਧਰੋਂ ਫੋਟੋ ਖਿੱਚਦਾ, ਨਾਲ ਇਤਿਹਾਸ ਦੀ
ਇਤਿਹਾਸ।
ਇਧਰੋਂ ਫੋਟੋ ਖਿੱਚ ਲਈ ਬੱਲੂ ਦੇ ਨਾਲ ਇਤਿਹਾਸ ਦੀ।